ਫੜ।
ਫੜ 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 ਫੜ। ਕੌਣ ਕੌਣ ਲੈ ਕੇ ਭੱਜਿਆ? ਲੈ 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 ਓਏ, ਡਰੋਨ ਤੁਸੀਂ ਆ ਜਾਓ। ਬੰਦਾ ਆ ਗਿਆ ਹੱਥ। ਨਹੀਂ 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 ਨਹੀਂ, ਆ ਜਾਓ।
ਮਾਰਿਆ।
ਆ ਸਿਰ ਦੇਖੋ, ਸਿਰ ਹਾਂ। ਇਹ ਇਹ ਇਨਸਾਨ ਵਿਚਾਰਿਆਂ ਦਾ ਦੇਖੋ, ਇਹ ਇਨਸਾਨੀਅਤ ਦਾ ਘਾਣ ਜਿਹੜਾ ਕਰਦੇ ਆ ਨਾ ਇਹ ਲੋਕ। ਤੇ ਜੇ ਤਾਂ ਕੜਕੜੀਆਂ ਜੂਆਂ ਦੇਖੋ ਜਗਰੂ, ਓਏ ਹੋਏ, ਪਈਆਂ ਮੱਝਾਂ ਵਾਲੀਆਂ ਉਹੀ ਚੰਮ ਜੂਆਂ ਜਿਹਨੂੰ ਕਹਿੰਦੇ, ਉਹ ਪਈਆਂ।
ਮੱਝਾਂ ਵਾਲੀਆਂ ਹੀ ਪਈਆਂ ਵਾ। ਵਿੱਚੇ ਰਹਿਣਾ ਜੀ।
ਦਾ ਬੰਦਾ ਨਾਲ ਆਉਂਦਾ ਰਿਹਾ, ਇਹਨੂੰ ਪੁੱਛ ਲਓ, ਸਹੁੰ ਦੇ ਕੇ ਪੁੱਛ ਲਓ।
ਕਿੱਥੇ ਆ ਬੰਦਾ? ਕਿੱਥੇ ਆ ਬੰਦਾ?
ਦਾ ਦੱਸ ਦਿਓ।
ਲਿਆਓ ਤੁਸੀਂ ਬਾਤ, ਕੁਛ ਨਹੀਂ, ਬੰਦਾ ਲਿਆਓ
ਬਿਮਾਰ ਆ ਤੇ ਕੋਈ ਨਹੀਂ, ਤੁਸੀਂ ਬੰਦਾ ਲਿਆਓ ਕਿ ਅਸੀਂ ਅਸੀਂ ਡੈਡੀ ਨੂੰ ਥੋੜਾ ਕੋ ਕਹਿਣਾ ਸੀ।
ਲਿਆਓ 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 ਬੰਦਾ ਲਿਆਓ। ਤੇਰੇ ਡੈਡੀ ਨੂੰ ਕੀ ਕਹਿਣਾ ਤੇਰੇ ਨੂੰ ਦੱਸ।
ਆਹੋ, ਹਾਂ ਤੇ ਬੰਦੇ ਨਾਲ ਗੱਲ ਆ।
ਸਾਨੂੰ ਬੰਦੇ ਨਾਲ ਮਤਲਬ, ਬੰਦਾ ਦੇ ਦਿਓ ਬਸ।
ਬੰਦਾ ਤੇ ਚੰਗਾ ਭਲਾ ਨਾ।
ਵੀ ਰਾਣੀ ਹੋਈ ਮਾਰੇ ਕੁਰਸੀ ਕੱਢ ਬਾਹਰ, ਕੋਈ ਨੀ, ਕੁਰਸੀ ਕੱਢ ਬਾਹਰ ਤੋਂ ਪੈਪ ਸਮਝੋ।
ਕੁਛ ਨਹੀਂ ਤਾਂ ਘਬਰਾਣਾ ਕੁਛ ਨਹੀਂ।
ਬਿਠਾਏ ਜੇ ਆਪਣੇ ਰੱਖ ਲੈ ਜਾਓ ਤੁਸੀਂ, ਅਸੀਂ ਕਿਹੜਾ ਕੰਮ।
ਉਹ ਕੋਈ ਤਾਂ ਕੁਰਸੀ ਕੱਢ ਦੋ ਬਾਹਰ।
ਬੰਦਾ ਤੁਹਾਨੂੰ ਕਿੰਨੀ ਵਾਰ ਕਿਹਾ ਬੰਦੇ ਨਾ ਰੱਖੋ, ਤੁਸੀਂ ਕਿਹੜਾ ਮੰਨਦੇ ਆ?
ਰਾਸਤਾ ਵੀ ਬਿਮਾਰ ਹੈ ਖੈਰ ਦੀ।
ਆ ਇੱਧਰ ਬੈਠਾ ਉਹ ਆ
ਆ ਜਾ ਲੈ ਆ ਲੈ ਆ, ਲੈ
ਕੁਰਸੀ ਕੱਢ,
ਤੁਹਾਨੂੰ ਕਿਹਾ ਕਿੱਦਾਂ ਦੇਖ ਕਿੱਦਾਂ ਲੋਕ ਬੈਠਾ।
ਆ।
ਨਹੀਂ ਨਹੀਂ ਜੀ।
ਇਧਰ ਆ ਜਾ, ਇੱਧਰ।
ਚੱਲ ਚੱਲ। ਇੰਨਾ ਇੰਨਾ ਚਿਰ ਹੋ ਗਿਆ ਤੁਹਾਨੂੰ ਕਹਿੰਦੇ ਨੂੰ ਬੰਦੇ ਨਾ ਲਿਆਓ, ਬੰਦੇ ਨਾ ਰੱਖੋ।
ਚਲੋ
ਲੈ ਫੜਾ ਇੱਥੇ।
ਇੱਥੇ ਬਹਿ, ਇੱਥੇ ਬਹਿ।
ਕੁਰਸੀ ਲੈ ਲੈਣੀ। ਨਹੀਂ, ਮੈਂ ਕੁਰਸੀ ਕੱਢੋ,
ਆਹੋ। ਕਿੱਦਾਂ, ਠੀਕ ਆ?
ਠੀਕ ਹੈ।
ਕਿਹੜਾ ਪਿੰਡ
ਕੁਰਸੀ ਕੱਢੋ, ਸਾਰੇ ਬੰਦੇ ਕੁਰਸੀ ਕੱਢੋ।
ਹਾਂਜੀ, ਉਹਨੇ ਪਟਨਾ ਰਾਜਧਾਨੀ ਤੇ ਹੈ।
ਹੈ?
ਤੇ ਮੈਂ ਵੀ ਬਿਮਾਰ, ਮੇਰੇ ਦੇਖਤਾ ਸੀ, ਮੇਰਾ ਹਾਲ ਬਹੁਤ ਬੁਰਾ ਹਾਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਮੈਂ ਉਹਨਾਂ ਦਵਾਈ ਕਰ ਦੋ ਹਸਪਤਾਲ।
ਅੱਜ ਗੰਗੀਆਂ ਬਾਜਵੇ ਆਏ ਸੀ। ਆ ਜਾ ਗੁੱਗੇ। ਇਹ ਸਾਡਾ ਭਰਾ ਆ ਗੁੱਗਾ, ਇਹਨੇ ਕਾਫੀ ਦਿਨਾਂ ਤੋਂ ਇਹ ਇਹ ਭਰਾ ਸਾਡਾ ਮਿਹਨਤ ਲੱਗਾ ਸੀ ਕਰਨ ਵੀ ਜਿੱਥੇ ਬੰਦੇ ਰਹਿ ਰਹੇ ਆ, ਪਰ ਅਸੀਂ ਕੁਝ ਕਾਰਨਾਂ ਕਰਕੇ ਬਿਜ਼ੀ ਸੀ। ਇਹ ਡੇਰੇ ਦੇ ਵਿੱਚ ਆਏ ਆ ਜਿੱਥੇ ਗੰਗੀਆਂ ਬਾਜਵੇ ਇਹ ਰੌਸ਼ਨ ਨਾਮ ਦੇ ਬੰਦੇ ਕੋਲ ਡੇਰਾ ਆ, ਜਿਹਦੇ ਕੋਲ ਇਹ ਬੰਦਾ ਆ। ਇਹ ਬੰਦਾ ਦੇਖੋ ਹੁਣ ਰਹਿਣੇ ਵਾਲਾ ਹੈਗਾ, ਵਿਚਾਰਾ ਬਜ਼ੁਰਗ ਹੋ ਚੁੱਕਾ ਆ, ਬਿਮਾਰ ਵੀ ਰਿਹਾ। ਪਰ ਆਪਾਂ ਨਾ ਅੱਜ ਤੋਂ ਕਈ ਚਿਰ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਸੱਦ ਕੇ ਹਦਾਇਤਾਂ ਦਿੱਤੀਆਂ ਸੀ ਵੀ ਜਿਹਦੇ ਕੋਲ ਬੰਦੇ ਹੈਗੇ ਆ ਉਹ ਛੱਡ ਦੋ, ਨਹੀਂ ਤਾਂ ਸਾਨੂੰ ਦੇ ਜਾਓ, ਨਹੀਂ ਤਾਂ ਜਿਹਨਾਂ ਉਹਨਾਂ ਦੇ ਘਰਾਂ ਦੇ ਐਡਰੈਸ ਹੈਗੇ ਉਹਨਾਂ ਨੂੰ ਘਰਾਂ 'ਚ ਪਹੁੰਚਾਓ। ਸਾਰਿਆਂ ਨੂੰ ਸੱਦ ਕੇ ਇੱਕ ਵਾਰੀ ਮੀਟਿੰਗ ਕੀਤੀ ਸੀ ਇਹਨਾਂ ਦੀ, ਪਰ ਇਹਨਾਂ ਨੇ ਉਦੋਂ ਮੇਰੇ ਤੋਂ ਮੁੱਕਰ ਗਏ, ਕਹਿੰਦੇ ਨਾ ਸਾਡੇ ਕੋਲ ਹੈ ਹੀ ਨਹੀਂ, ਜਿੱਥੋਂ ਬੰਦਾ ਨਿਕਲਿਆ ਉੱਤੇ ਸਖਤ ਕਾਰਵਾਈ ਕਰਵਾਈ। ਇਹ ਇਹਨਾਂ ਦੇ ਆਪਣੇ ਬਿਆਨ ਆ, ਵੀਡੀਓ ਸਾਰੀਆਂ ਬਣੀਆਂ ਹੋਣਗੀਆਂ। ਮੁੜ ਕੇ ਹੁਣ ਆਏ ਆ ਤੇ ਇਹਨੂੰ ਗੋਗੇ ਨੂੰ ਕਹਿੰਦੇ ਨਹੀਂ ਸਾਡੀ ਬਾਬੇ ਨਾਲ ਗੱਲ ਹੋ ਗਈ ਸੀ। ਇਹ ਗੱਲਾਂ ਹੁੰਦੀਆਂ ਕਿਉਂਕਿ ਇਹਨਾਂ ਨੂੰ ਜੋ ਗੱਲਾਂ ਹੋਣਗੀਆਂ ਇਹ ਗੱਲਾਂ ਬਣਾਉਂਦੇ ਹੀ ਆ ਬਾਅਦ ਦੇ ਵਿੱਚ।
ਨਹੀਂ ਬਾਬਾ ਜੀ, ਬਾਬਾ ਜੀ ਅਸੀਂ ਨਹੀਂ ਕਿਹਾ।
ਕਿਹਾ ਕਿਹਾ ਮੂਹਰੇ ਬੰਦਾ ਖੜਾ, ਕਹਿੰਦਾ ਮੈਂ ਕਿਹਾ ਵੀ ਉਹ, ਗੋਗਾ ਸਾਹਮਣੇ ਖੜਾ।
ਬਾਬਾ ਜੀ, ਦੂਜੇ ਬੰਦੇ ਨੂੰ ਪੁੱਛ ਲਓ, ਮੈਂ ਕਦ ਕਿਹਾ
ਚਲੋ ਹੁਣ ਤੂੰ ਹੀ ਕਿਹੜਾ, ਤੂੰ ਤਾਂ ਮੇਰੇ ਮੂੰਹ ਤੇ ਕਹਿ ਤਾ ਮੈਨੂੰ, ਤੂੰ ਹੀ ਬਾਬਾ ਮੈਂ ਤੈਨੂੰ ਮਿਲਾ ਆਇਆ, ਤੂੰ ਤਾਂ ਮੇਰੇ ਮੂੰਹ ਤੇ ਕਹਿ ਤਾ।
ਨਹੀਂ।
ਗੱਲ ਇਹ ਬਣਦੀ ਆ ਵੀ ਇਹ ਬੰਦਿਆਂ ਦਾ ਹਾਲਾਤ ਹਜੇ ਤੱਕ ਕਿਉਂ ਨਹੀਂ ਬੰਦੇ ਬਣ ਰਹੇ। ਮੈਂ ਮੈਂ ਨਾ ਜਿਹੜੇ ਹੀਰ ਗੁੱਜਰ ਬਰਾਦਰੀ ਨਾਲ ਵੀਰ ਵਧੀਆ ਜਿਹੜੇ ਸੋਚ ਰੱਖਦੇ ਆ, ਕਈ ਬੰਦੇ ਵਧੀਆ ਇਨਸਾਨੀਅਤ ਨੂੰ ਪਿਆਰ ਕਰਨੇ ਵਾਲੇ ਬੰਦੇ ਵੀ ਹੈਗੇ। ਮੈਂ ਉਹਨਾਂ ਮੂਹਰੇ ਆਪਾਂ ਇਹ ਰੱਖਦੇ ਆ, ਅਪੀਲ ਕਰਦੇ ਆ, ਯਾਰ ਤੁਸੀਂ ਹੁਣ ਸਾਡੇ ਕਿੰਨੇ ਕੁ ਬੰਦੇ ਛਡਾ ਛਡਾ ਸੀ ਘਰਾਂ 'ਚ ਪਹੁੰਚਾਈਏ। ਮੇਰੀ ਹਿੱਤ ਬੰਨ ਬੇਨਤੀ ਆ, ਤੁਸੀਂ ਤੁਹਾਡੇ ਸਾਰੀ ਕਮਿਊਨਿਟੀ ਤੁਸੀਂ ਇਕੱਠੇ ਹੋਵੋ। ਤੁਸੀਂ ਜਿਹੜੀ ਜਿਹੜੀ ਕਮਿਊਨਿਟੀ ਦੇ ਵਿੱਚ, ਜੇ ਸਾਡੀ ਕਮਿਊਨਿਟੀ ਦੇ ਵਿੱਚ ਇਹੋ ਜਿਹੇ ਗੰਦੇ ਬੰਦੇ ਹੋਣਗੇ ਤਾਂ ਆਪਾਂ ਇਕੱਠੇ ਹੋ ਕੇ ਪਹਿਲਾਂ ਆਪ ਹਮਲਾ ਮਾਰਾਂਗੇ। ਜੇ ਮੇਰੇ ਭਰਾ ਜੇ ਤੁਹਾਡੀ ਕਮਿਊਨਿਟੀ 'ਚ ਹੈਗੇ ਤਾਂ ਤੁਸੀਂ ਆਪ ਇਕੱਠੇ ਹੋ ਕੇ ਬੰਦੇ ਛਡਾਓ। ਜਿਹੜਾ ਬੰਦਾ ਮਾੜਾ ਕੰਮ ਕਰਦਾ ਇਦਾਂ ਦਾ, ਜਿਹੜਾ ਇਨਸਾਨੀਅਤ ਦੀ ਘਾਣ ਕਰ ਰਿਹਾ, ਉਹਦੇ ਤੇ ਸਖਤ ਕਾਰਵਾਈ ਤੁਸੀਂ ਆਪਣੇ ਤੌਰ ਤੇ ਕਰਵਾਓ। ਇਹ ਹੱਥ ਬੰਨ੍ਹ ਬੇਨਤੀ, ਨਹੀਂ ਤਾਂ ਆਪਾਂ ਕਾਨੂੰਨ ਦਾ ਰੁੱਖ ਲੈਣਾ ਆ। ਕਾਨੂੰਨ ਡਾਟਾ ਸਾਡੇ ਕੋਲ ਸਾਰਾ ਇਕੱਠਾ ਹੋ ਚੁੱਕਾ ਹੈ, ਅਸੀਂ ਇਕੱਠਾ ਕਰਕੇ ਫਿਰ ਕੇਸ ਤਾਂ ਲਾਉਣ ਨੂੰ ਫਿਰਦੇ ਆ ਵੀ ਹਾਈ ਕੋਰਟ ਅਸੀਂ ਕੇਸ ਲਾਈਏ। ਉਹ ਕੁਝ ਕਾਰਨਾਂ ਕਰਕੇ ਚਲੋ ਸਾਡੇ ਕੋਲ ਟਾਈਮ ਹੀ ਹੁਣ ਪਿੱਛੇ ਹੜ੍ਹ ਚੱਲ ਰਹੇ ਸੀ, ਕਈ ਕਈ ਮਹੀਨੇ ਹੋ ਗਏ ਹੜ੍ਹਾਂ 'ਚ ਬੀਜੀ ਆ। ਪਰ ਹੁਣ ਜਦੋਂ ਉਸ ਤੋਂ ਬਾਅਦ ਹੁਣ ਫਿਰ ਦੁਬਾਰਾ ਕਈ ਵਾਰੀ ਮਨ ਚੋਂ ਭੁਲੇਖੇ ਕੱਢ ਦੇਣ, ਗੜ੍ਹਦੀਵਾਲਾ ਦਸੂਹੇ ਹਲਕੇ 'ਚ ਜਿਹੜੇ ਡੇਰਿਆਂ 'ਚ ਬੰਦੇ ਹੈਗੇ ਆ, ਉਹ ਬੰਦੇ ਦੇ ਪੁੱਤਾਂ ਵਾਂਗੂ ਆਣ ਕੇ ਆਪ ਉੱਥੇ ਸੰਸਥਾ ਦੇ ਵਿੱਚ ਆਣ ਕੇ ਆਪਣੇ ਆਪ ਦੇ ਜਾਓ। ਕਿੰਨੇ ਪਰਸੈਂਟ ਆ ਉਹਦੀ ਆਇਡੈਂਟੀਫਾਈ ਕਰਾਓ ਵੀ ਉਹ ਮੈਂਟਲੀ ਅਪਸੈਟ ਆ ਜਾਂ ਨਹੀਂ ਆ। ਜੇ ਮੈਂਟਲੀ ਅਪਸੈਟ ਆ ਸੰਸਥਾ ਛੱਡ ਕੇ ਜਾਓ, ਨਹੀਂ ਤਾਂ ਅਸੀਂ ਕਾਰਵਾਈ ਆਪਾਂ ਆਣ ਆਣ ਇਦਾਂ ਆਣ ਕੇ ਕਾਰਵਾਈ ਕਰਾਵਾਂਗੇ ਤੇ ਜਲੂਸ ਵੀ ਕੱਢਾਂਗੇ। ਇਹ ਹੱਥ ਬੰਨ੍ਹ ਬੇਨਤੀ ਆ, ਚਾਹੇ ਤੁਸੀਂ ਸਮਝ ਲਓ, ਚਾਹੇ ਸਾਡੀ ਤੁਸੀਂ ਅਪੀਲ ਸਮਝ ਲਓ, ਜਿੱਦਾਂ ਤੁਸੀਂ ਲੈਣਾ ਲੈ ਲਓ ਉਸ ਹਿਸਾਬ ਨਾਲ, ਠੀਕ ਹੈ ਜੀ, ਇਹ ਤੁਹਾਡੀ ਸੋਚ ਆ। ਪਰ ਆਪਾਂ ਇਨਸਾਨੀਅਤ ਦਾ ਘਾਣ ਹੋਣੋਂ ਨਹੀਂ। ਜੇ ਅਸੀਂ ਅੱਜ ਚੁੱਪ ਕਰ ਗਏ ਸੀ, ਅਸੀਂ ਮੈਂ ਹੋਰ ਕੰਮਾਂ 'ਚ ਹੋ ਗਿਆ, ਸੰਸਥਾ ਆਪਾਂ ਹਟ ਗਏ, ਕਿਉਂਕਿ ਦੋ ਹਜ਼ਾਰ ਸਤਾਰਾਂ 'ਚ ਸ਼ੁਰੂਆਤ ਕੀਤੀ ਸੀ। ਚਲੋ ਅਸੀਂ ਹੋਰ, ਪਰ ਮੈਂ ਤਾਂ ਚਲੋ ਆਪਾਂ ਦੂਰ ਨਹੀਂ ਜਾਂਦੇ, ਮੇਰੇ ਨਾਲ ਮੇਰਾ ਭਰਾ ਜਗਰੂਪ ਖੜਾ ਆ, ਇਹ ਵੀ ਸੰਸਥਾ ਚਲਾ ਰਿਹਾ, ਇਹ ਵੀ ਬੰਦੇ ਛਡਾਉਂਦਾ। ਇਹ ਚਲੋ ਸਾਰੇ ਉਧਰਲੇ ਪਾਸੇ ਮਾਝੇ ਦੇ ਜਦੋਂ ਸਾਰੇ ਹਨਾ ਕੌਲਾਂ ਸਾਨੂੰ ਵੀ ਆਉਂਦੀਆਂ, ਭਰਾ ਸਾਨੂੰ ਵੀ ਫੋਨ ਕਰਦੇ, ਬਹੁਤ ਵਧੀਆ ਲੱਗੇ ਪਏ ਆ। ਪਰ ਆਪਾਂ ਮੈਨੂੰ ਇਹ ਲੱਗਦਾ ਸੀ ਮੇਰਾ ਏਰੀਆ ਨਾ ਮੈਂ ਅਸੀਂ ਸਾਫ਼ ਕਰਤਾ, ਪਰ ਜਿੰਨੇ ਬੰਦਿਆਂ ਤੋਂ ਅਸੀਂ ਛਡਵਾਏ ਆ ਉਹ ਫਿਰ ਮੁੜ ਕੇ ਫੜ ਕੇ ਰੱਖ ਲਏ ਆ। ਜਿੰਨਿਆਂ ਬੰਦੇ ਤੋਂ ਹੀ ਲੈ ਕੇ ਗਏ ਮੁੜ ਮੁੜ ਫੇਰ ਲਈ ਆਉਂਦੇ। ਆਹ ਹਾਲਾਤ ਆ। ਜੇ ਕਰ ਦੂੰਗੇ ਠੀਕ ਆ, ਨਹੀਂ ਤਾਂ ਫਿਰ ਕੋਈ ਹੋਰ ਰੁੱਖ ਅਪਣਾਉਣਾ ਪਊਗਾ। ਪਰ ਬੰਦਿਆਂ ਵਾਲੀ ਗੱਲ ਆ, ਸਮਝੋ ਇਸ ਚੀਜ਼ ਨੂੰ। ਤੇ ਜਿਹੜੇ ਮੇਰੇ ਵੀਰ ਅ ਹੀਰ ਗੁੱਜਰ ਵਿੱਚ ਵਧੀਆ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਉਹ ਅੱਗੇ ਆਓ, ਅੱਗੇ ਆਓ। ਜਿਹਦੇ ਵਿੱਚ ਮੇਰਾ ਵੀ ਬਹੁਤ ਪਿਆਰ ਆ ਤੇ ਸਾਡੇ ਕੋਲ ਵੀ ਸੰਸਥਾ 'ਚ ਬਹੁਤ ਭਰਾ ਆਉਂਦੇ ਆ, ਇਹ ਨਹੀਂ ਵੀ ਵੀ ਮਾੜੇ ਆਉਂਦੇ, ਚੰਗੇ ਬਹੁਤ ਬੰਦੇ ਸਾਡੇ ਕੋਲ ਪਹੁੰਚਦੇ ਆ ਤੇ ਉਹ ਆਣ ਆਣ ਕੇ ਸਾਡੇ ਕੋਲ ਸਾਡੇ ਸੰਸਥਾ ਦੇ ਨਾਲ ਪਿਆਰ ਕਰਦੇ, ਹਰੇਕ ਪ੍ਰੋਗਰਾਮ 'ਚ ਪਹੁੰਚਦੇ ਆ। ਤੇ ਉਹਨਾਂ ਨੂੰ ਬੇਨਤੀ ਆ, ਆਪ ਆਵਾਜ਼ ਚੱਕੋ, ਜਿਹਦੇ ਕੋਲ ਬੰਦਾ ਸਾਨੂੰ ਦੱਸੋ। ਗੁਰੂ ਕੀ ਕਹਿਣਾ ਚਾਹੁੰਦਾ ਮੇਰਾ ਵੀ?
ਇਹ ਤਾਂ ਭਾਜੀ ਬੜੀ ਯਾਰ ਹਰ ਕੁਛ ਛਡਾਏ ਫੇਰ ਲੈ ਆਉਂਦੇ, ਇਹਨਾਂ ਦਾ ਤਾਂ ਮਤਲਬ ਰੋਜ਼ ਦਿਹਾੜੀ ਕੰਮ ਹੀ ਹੋ ਗਿਆ। ਇਹ ਤਾਂ ਕੋਈ ਇਹ ਤਾਂ ਕੋਈ ਪੱਕੇ ਤਰੀਕੇ ਨਾਲ ਇਹਨਾਂ ਨੂੰ ਕੋਈ ਨੱਥ ਪਾਈ ਜਾਏ, ਫਿਰ ਮਸਲਾ ਹੱਲ ਹੋ ਸਕਦਾ।
ਉਹ ਇਹ ਤਾਂ ਗੱਲ ਕੀ ਕਰੀਏ ਯਾਰ, ਇਹਨਾਂ ਦਾ ਕੈਸਾ ਉਹੀ ਗੱਲ ਆ ਯਾਰ, ਕੋਈ ਗੱਲ ਸਮਝ ਨਹੀਂ ਕੋਈ ਗੇਟ ਚ ਆਉਣ ਡਈ। ਚਲੋ ਆਪਾਂ ਆਪਣਾ ਫਰਜ਼ ਆ, ਅਸੀਂ ਨਿਭਾਈ ਜਾ ਰਹੇ ਆ। ਬਾਕੀ ਬੇਨਤੀ ਇੱਕ ਗੱਲ ਕਰਦੇ, ਕਿੱਦਾਂ ਰੁਕਟਾਂ ਪਿੰਡਾਂ ਦੇ ਵਿੱਚ ਆਪਣੀ ਬੇਨਤੀ, ਜਿਹੜੇ ਪਿੰਡਾਂ ਦੇ ਨੌਜਵਾਨ ਉਹ ਵੀ ਜ਼ਿੰਮੇਵਾਰੀ ਸਮਝੋ। ਇਹ ਨਹੀਂ ਵੀ ਜ਼ਿੰਮੇਵਾਰੀ ਜਿਹੜੇ ਖੜੇ ਆ ਇਹਨਾਂ ਦੀ ਆ, ਯਾਰ ਤੁਹਾਡੀ ਸਾਰਿਆਂ ਦੀ ਆ। ਮੈਂ ਇੱਕ ਉੱਥੋਂ ਬੰਦਾ ਛੜਾਇਆ ਸੀ ਭੋਗਪੁਰ ਤੋਂ, ਉਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਆ ਆਪਣੇ ਲਾਗੇ ਕਰੋ। ਹੁਣ ਸਰਪੰਚ ਇਸ ਪਿੰਡ ਦਾ ਕਿਹੜਾ ਸਰਪੰਚ ਪੈਂਦਾ ਇੱਥੇ?
ਬੂਟੀ ਹੋਣ ਜੀ।
ਇਹ ਉਹ ਕਿਹੜਾ ਏਰੀਆ- ਕਿਹੜਾ ਪਿੰਡ ਆ ਇਹ?
ਇਹ ਬਾਜਵਾ ਪਿੰਡ।
ਬਾਜਵੇ ਪਿੰਡ ਦਾ ਬੂਟੀ ਸਰਪੰਚ। ਤੇ ਹੁਣ ਬੂਟੀ ਸਰਪੰਚ ਆ ਇਸ ਪਿੰਡ ਦਾ ਬਾਜਵਿਆਂ ਦਾ, ਉਹਨੂੰ ਨਹੀਂ ਦੀਦਾ ਇਹ ਬੰਦਾ ਬੰਦਾ ਸਾਡੇ ਮੇਰੇ ਮੇਰੇ ਡੇਰੇ ਦੇ ਵਿੱਚ, ਮੇਰੇ ਜਿਹੜਾ ਪਿੰਡ ਪੈਂਦਾ ਉਹਦੇ ਡੇਰੇ ਦੇ ਵਿੱਚ ਬੰਦਾ ਆ। ਸਰਪੰਚ ਸਾਹਿਬ ਕਹਿ ਰਹੇ ਆ ਤੁਹਾਨੂੰ ਬਹੁਤ ਚਿਰ ਹੋ ਗਈਆਂ ਵੀਡੀਓ ਪਾਉਂਦਿਆਂ ਨੂੰ, ਅਸੀਂ ਕਿਹਾ ਸੀ ਨਾਂ ਲੈ ਕੇ ਬਕਾਇਦਾ ਸਰਪੰਚ ਨੂੰ ਅਸੀਂ ਲਾਹਨਤਾਂ ਪਾਵਾਂਗੇ, ਇਸ ਗੱਲ ਲਈ ਅਸੀਂ ਲੈ ਚੱਲੇ ਆ। ਪਰ ਮਾੜੀ ਗੱਲ ਆ ਬਾਜਵਿਆਂ ਪਿੰਡ ਦੇ ਸਰਪੰਚ ਦੀ। ਗਾਂਹ ਵੀ ਜਦੋਂ ਸਰਪੰਚ ਹੁਣ ਜਦੋਂ ਹੋਊਗਾ ਅਸੀਂ ਤਾਂ ਇਹੀ ਗੱਲ ਕਿਹਾ ਕਰਾਂਗੇ, ਨਾਂ ਲੈ ਕੇ ਕਿਹਾ ਕਰਾਂਗੇ, ਇਹ ਸਰਪੰਚ ਦੀ ਜ਼ਿੰਮੇਵਾਰੀ ਪੂਰੀ ਦੀ ਪੂਰੀ ਪੰਚਾਇਤ ਦੀ। ਵੈਰੀਫਾਈ ਉਹ ਨਹੀਂ ਕਰ ਹੁੰਦਾ ਤੁਹਾਨੂੰ ਵੀ ਇਹ ਬੰਦਾ ਵਿਚਾਰਾ ਬਜ਼ੁਰਗ ਬੰਦਾ ਨਾ ਵਿਚਾਰੇ ਤੋਂ ਬਿਮਾਰ ਹੋ ਆ, ਤੁਰ ਫਿਰ ਉਹ ਤੋਂ ਨਹੀਂ ਹੁੰਦਾ, ਗੋਹਾ ਚੱਕਣ ਵਾਲਾ ਗੱਲ। ਆਹ ਹਾਲ ਦੇਖੋ, ਦੇਖੋ ਤਾਂ ਹਾਲ ਇਹਦੇ ਵਿਚਾਰੇ ਆ। ਮੈਨੂੰ ਲੱਗਦਾ ਇਹਦੀਆਂ ਕਿਡਨੀਆਂ 'ਚ ਵੀ ਪ੍ਰੋਬਲਮ ਲੱਗਦੀ ਹੈ, ਸੋਜਾ ਪਿਆ ਹੈ,
नहीं नहीं नहीं, ये पहले ये रीता था जी।
ਤੇਰੇ ਤੋਂ ਬੋਲ ਤਾਂ ਨਹੀਂ ਹੁੰਦਾ।
ਗੋਆ ਨਹੀਂ ਚਾਹੁੰਦੇ ਜੀ ਤੁਸੀਂ ਗੋਆ।
ਚੱਲ ਠੀਕ ਆ, ਬੇਨਤੀ ਆ, ਧੰਨਵਾਦ।
ਬਾਬਾ ਜੀ ਥੋੜੀ ਥੋੜੀ ਚਾਹ ਪੀਣੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ ਚਪਲ ਨਵੀਂ ਲੈਨੇ ਆ, ਆ ਜਾ ਨਵੀਂ ਲੈਨੇ ਚਪਲ।
ਆਪਣਾ ਹੀ ਕਰਦਾ
ਕੋਈ ਨਹੀਂ, ਰਹਿਣ ਦੇ ਬਾਬਾ।
ਨਹੀਂ।
ਹੈਂ ਕੀ ਆ?
ਹੌਲੀ ਹੌਲੀ ਇੱਥੇ ਬਹਿ ਜਾ।
ਬਹਿ ਇੱਥੇ ਮੇਰਾ ਭਰਾ।
ਅੱਛਾ, ਜਿਹੜਾ ਕਹਿ ਕੇ ਆਇਆ। ਹਾਂ, ਉਹ ਕਿੱਦਾਂ ਬਈ ਸ਼ੇਰਾ, ਵਧੀਆ
ਗੱਲਾਂ ਕਰਦੇ ਉਹਦਾ।
ਠੀਕ ਆ? क्या नाम है?
खाना खाना अजय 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 नाम, अजय नाम है।
हैं क्या नाम है? हैं क्या नाम? अजय, कहाँ का रहने वाला?
यहीं रहते हैं,
नहीं, घर कौन सा है?
यही घर है।
नहीं, कहाँ से लेके आए तुम्हारे को जी?
हाँ,
कहाँ से लेके आए तुम्हारे को जी?
नहीं कहीं से लेकर नहीं आए, यहीं यहीं पे रहते हैं, यहीं।
हम्म हम्म नहीं, तुम्हारे को पैसे कहाँ पे कितने देते हैं? पैसे पैसे कितने देते हैं?
हाँ, पैसा नहीं दिया।
ਉਹ ਵੀ ਲੱਗੇ ਜੇ ਪੰਜਾਬ ਗੁੱਜਰ ਹੀ ਉਹਦੀ।
ਉਹ ਵੀ ਗੁਜਰੀ ਆ। ਗੋਹਾ ਚੱਕਦਾ।
ਉਹ ਵੀ ਗੋਹਾ ਲੁਕਾਉਣ ਲੱਗੇ ਉਹਨੂੰ।
ਨਹੀਂ, ਉਹ ਤਾਂ ਠੀਕ ਲੱਗਦਾ, ਬੜਾ ਤੇਜ਼ ਤੁਰਿਆ।
ਨੇ ਆਵਾਜ਼ ਮਾਰੀ ਨਗਾਉਣ ਦੇ।
ਉਹ ਬੈਠਾ ਨਾ, ਉਹਨੇ ਆਵਾਜ਼ ਮਾਰੀ ਸਾਹਮਣੇ।
ਕਿੱਥੇ ਆ ਜਾਣਾ ਹਾਲ ਚੱਲ ਮਿਲ ਕੇ ਆ ਜਾਣਾ, ਦੇਖੀ ਜਾ। ਕਿਹਦਾ ਡੇਰਾ ਇਹ? ਚੱਲ ਉਧਰ ਕੁੜੀਆਂ ਯਾਰ, ਉਧਰ ਰਹਿਣ ਦੇ।
ਖੜ
ਫੜ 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 ਫੜ। ਕੌਣ ਕੌਣ ਲੈ ਕੇ ਭੱਜਿਆ? ਲੈ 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 ਓਏ ਡਰੋਨ ਫੜ, ਡਰੋਨ ਡਰੋਨ। ਤੁਸੀਂ ਆ ਜਾਓ, ਬੰਦਾ ਆ ਗਿਆ ਹੱਥ। ਨਹੀਂ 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 ਨਹੀਂ, ਨਾ ਨਾ, ਕੰਮ ਨਹੀਂ ਕਰਨਾ।
ਜਾਣਾ ਸੀ ਜਿਹੜਾ ਲੈ ਕੇ ਚੱਲੇ ਦਾ, ਲੈ ਕੇ ਦੇ ਮਾਰਿਆ।
ਆ ਜਾਓ। ਆ ਸਿਰ ਦੇਖੋ, ਸਿਰ ਆ ਦੇ। ਇਹ ਇਹ ਇਨਸਾਨ ਵਿਚਾਰਿਆਂ ਦਾ ਦੇਖੋ, ਇਹ ਇਨਸਾਨੀਅਤ ਦਾ ਘਾਣ ਜਿਹੜਾ ਕਰਦੇ ਆ ਨਾ ਇਹ ਲੋਕ। ਤੇ ਆ ਦੇਖੋ ਇਹਦੇ ਹਾਲ।
ਜੂਆਂ ਮੈਂ ਆ ਇੱਥੇ ਤੇ ਇੱਥੇ ਇੱਥੇ ਉੱਤੇ ਤੇ ਕੋਈ ਨੀ ਮੰਨਦਾ ਨੀ ਯਾਰ।
ਹਾਂ, ਆ ਨਾ ਜੂਆਂ ਪਈਆਂ, ਜੂਆਂ ਪੈਂਦੀਆਂ ਦੇਖੋ ਤਾਂ, ਜੇ ਤਾਂ ਕੜਕੜੀਆਂ ਜੂਆਂ ਦੇਖੋ ਜਗਰੂ। ਓਏ ਹੋਏ, ਪਈਆਂ ਮੱਝਾਂ ਵਾਲੀਆਂ ਉਹੀ ਚੰਮ ਜੂਆਂ ਜਿਹਨੂੰ ਕਹਿੰਦੇ, ਉਹ ਪਈਆਂ।
ਮੱਝਾਂ ਵਾਲੀਆਂ ਹੀ ਪਈਆਂ ਵਾ। ਹਾਂਜੀ, ਵਿੱਚੇ ਰਹਿਣਾ ਜੀ।
ਜੇ ਕਦਾ ਤੁਰੀਆਂ ਫਿਰਦੀਆਂ ਓਏ ਉਹਦੇ ਨਹੀਂ ਰੂ ਆਹ ਤੁਰੀਆਂ ਦੇ ਕਿੱਦਾਂ ਫਿਰਦੀਆਂ।
ਆਹ ਵੇਖੋ, ਆ ਗਿੱਚੀ ਚ, ਆਹ ਵੇਖੋ ਗਿੱਚੀ ਚ।
ਓ ਹੋ ਹੋ ਹੋ, ਉਦਾਂ ਹੀ ਦੌੜੀਆਂ ਫਿਰਦੀਆਂ ਯਾਰ।
ਆਹ ਵੇਖੋ ਡੀਏ ਉਸ ਗੋਹਾ ਹੀ ਬਹੁਤ।
ਹੂੰ ਹੁਣ ਅਸੀਂ ਕਾਲੇ ਪਿੰਡ ਦੇ ਵਿੱਚ ਆਏ ਸੀਗੇ। ਪਹਿਲਾਂ ਇੱਕ ਪਿੱਛੋਂ ਪਿੰਡੋਂ ਛੁਡਵਾ ਗਿਆ ਬਾਜਬਿਆਂ ਤੋਂ, ਤੇ ਦੋ ਬੰਦੇ ਅਸੀਂ ਕਾਲੇ ਪਿੰਡ ਤੋਂ ਛੁਡਵਾਏ ਆ। ਵੀਰ ਨੇ ਤਾਂ ਇੱਕ ਦੀ ਇਨਫੋਰਮੇਸ਼ਨ ਸੀ, ਇੱਕ ਨਾਲ ਦੇ ਡੇਰੇ ਚੋਂ ਨਿਕਲਿਆ। ਇੱਧਰ ਡੇਰੇ ਚੋਂ ਇੱਕ ਬੰਦਾ ਨਾਲ ਭਜਾ ਕੇ ਲੈ ਗਿਆ। ਇੱਕੋ ਹੀ ਗੱਲ ਹੈ, ਇਹਨਾਂ ਨੂੰ ਜੇ ਪੁੱਛੋ ਕੀ ਆ ਤੇ ਕਹਿੰਦੇ ਅਸੀਂ ਲਿਖਾ ਕੇ ਆਏ। ਇਹ ਲਿਖਾਉਣ ਦੇ ਨਾਲ ਝੂਠ ਇੰਨਾ ਬੋਲਦੇ ਆ ਬੰਦੇ ਵੀ ਇਹਨਾਂ ਨੂੰ ਲਾਇਸੈਂਸ ਮਿਲ ਗਿਆ ਵੀ ਬੰਦੇ ਤੁਸੀਂ ਰੱਖੋਗੇ। ਜਦੋਂ ਇਹਨਾਂ ਨੂੰ ਕਹਿੰਦੇ ਆ ਤੇ ਆਣ ਕੇ ਉਦੋਂ ਕਿਤੇ ਕਹਿੰਦੇ ਸਾਨੂੰ ਸਹੀ ਬੰਦੇ, ਝੂਠ ਇਹਨਾਂ ਤੋਂ ਇੰਨਾ ਬੋਲ, ਜਿੰਨਾ ਮਰਜ਼ੀ ਬੁਲਾ ਲਓ ਇਹਨਾਂ ਬੰਦਿਆਂ ਨੂੰ। ਆ ਵਿਚਾਰੇ ਆ ਦੇਖੋ ਤਾਂ, ਆ ਵਿਚਾਰੇ ਆ ਆ ਰੱਖਣੇ ਵਾਲੀਆਂ ਕਿਹੜੇ ਹਾਲਾਤ ਦੇ ਵਿੱਚ ਕਹੂਗਾ ਇਹਨੂੰ ਰੱਖਣ। ਦੇਖੋ ਹਾਲਾਤ ਇਹਦੇ, ਆ ਦੇਖੋ, ਆ ਦੇਖੋ ਆ ਹਾਲਾਤ, ਆ ਸਿਰ ਦੇਖੋ ਸਿਰ ਆ ਦੇ। ਇਹ ਇਹ ਇਨਸਾਨ ਵਿਚਾਰਿਆਂ ਦਾ ਦੇਖੋ, ਇਹ ਇਨਸਾਨੀਅਤ ਦਾ ਘਾਣ ਜਿਹੜਾ ਕਰਦੇ ਆ ਨਾ ਇਹ ਲੋਕ। ਤੇ ਇਹ ਇਹ ਲੋਕਾਂ ਦਾ ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਇਹ ਸਿਰਫ ਇੱਕ ਨਿਰਦਈ ਪੁਣਾ ਇਹਨਾਂ ਦੇ ਜਿਹੜੇ ਬੰਦੇ ਕਰਨ ਤੇ ਆਉਂਦੇ ਆ। ਇਹ ਉਹ ਇਨਸਾਨ, ਇਹ ਉਹ ਲੋਕ ਆ। ਆਹ ਦੇਖੋ ਇਹਦੇ ਹਾਲ।
ਜੂਆਂ ਪਈਆਂ
ਹਾਂ ਆ ਨਾ
ਆ ਇੱਥੇ ਤੇ ਉੱਤੇ ਇੱਥੇ
ਉੱਤੇ ਤੇ ਕੋਈ ਨੀ ਮੰਨਦਾ
ਜੂਆਂ ਪਈਆਂ, ਜੂਆਂ ਪੈਂਦੀਆਂ ਦੇਖੋ ਤਾਂ, ਦੇਖ ਤਾਂ ਕੜਕੜੀਆਂ ਜੂਆਂ ਦੇਖੋ ਜਗਰੂ। ਓਏ ਹੋਏ ਪਈਆਂ ਮੱਝਾਂ ਵਾਲੀਆਂ, ਉਹੀ ਚੰਮ ਜੂਆਂ ਜਿਹਨੂੰ ਕਹਿੰਦੇ ਉਹ ਪਈਆਂ।
ਮੱਝਾਂ ਵਾਲੀਆਂ ਹੀ ਪਈਆਂ ਵਾ। ਵਿੱਚੇ ਰਹਿਣਾ ਜੀ।
ਜੇ ਕਦਾ ਤੁਰੀਆਂ ਫਿਰਦੀਆਂ ਓਏ ਉਹਦੇ ਨਹੀਂ ਰੂ ਆਹ ਤੁਰੀਆਂ ਦੇ ਕਿੱਦਾਂ ਫਿਰਦੀਆਂ।
ਆਹ ਵੇਖੋ, ਆ ਗਿੱਚੀ ਚ, ਆਹ ਵੇਖੋ ਗਿੱਚੀ ਚ।
ਓ ਹੋ ਹੋ ਹੋ, ਉਦਾਂ ਹੀ ਦੌੜੀਆਂ ਫਿਰਦੀਆਂ ਯਾਰ।
ਆਹ ਵੇਖੋ ਡੀਏ ਉਸ ਗੋਹਾ ਹੀ ਬਹੁਤ।
ਹੂੰ ਯਾਰ ਕੀ ਬੰਦਾ ਇਹਨਾਂ ਦਾ ਕੀ ਕਰੀਏ, ਅਸੀਂ ਤਾਂ ਆਪ ਇੰਨਾ ਪਰੇਸ਼ਾਨ ਇਹ ਨਹੀਂ ਕੀਤਾ ਪਿਆ ਨਾ ਲੋਕਾਂ ਨੇ ਨਾ, ਸਮਝ ਹੀ ਨਹੀਂ ਆ ਰਹੀ। ਉਹ ਤੋਂ ਪਹਿਲਾਂ ਉਹ ਇਦਾਂ ਦੇ ਹਾਲਾਤ ਵਾਲਾ ਮਿਲਿਆ, ਹੁਣ ਆਹ ਹਾਲਾਤ ਵਾਲੇ ਦੋਨੇ ਆ। ਦੇਖੋ ਤਾਂ ਇਹਨਾਂ ਦੇ ਹਾਲਾਤ ਦੇਖੋ ਤਾਂ ਵਿਚਾਰਿਆਂ ਨੂੰ ਬੜਾ ਔਖਾ। ਚਲੋ ਇਹ ਵੀਰ ਗੋਗੇ ਨੇ ਵਿਚਾਰਾ ਇੱਧਰ ਆਉਂਦਾ ਜਾਂਦਾ, ਇਹਨੇ ਦੱਸੀ ਪੈਰਵਾਈ ਕੀਤੀ। ਕਿਉਂ ਅਸੀਂ ਸਾਡੇ ਕੋਲ ਜਗ੍ਹਾ ਵੀ ਸਟਰੈਂਥ ਵੀ ਘਟ ਗਈ ਆ, ਬੰਦੇ ਜ਼ਿਆਦਾ ਹੋਣ ਕਾਰਨ ਕਰਕੇ ਸਾਡੀ ਜਗ੍ਹਾ ਘਟ ਗਈ। ਅਸੀਂ ਤਾਂ ਇਹ ਸੀਗੇ ਵੀ ਚਲੋ ਇਹਨਾਂ ਨੂੰ ਬੰਦੇ ਬਣ ਜਾਣ, ਜਦੋਂ ਕਿਤੇ ਮੈਨੂੰ ਮਿਲਦੇ ਮੈਂ ਉਦੋਂ ਹੀ ਕਹਿਣਾ ਓਏ ਬੰਦੇ ਬਣ ਜਾਓ, ਬੰਦੇ ਨਾ ਰੱਖਿਓ, ਬੰਦੇ ਨਾ ਰੱਖਿਓ। ਪਰ ਇਹਨਾਂ ਨੂੰ ਇਨਫੋਰਮੇਸ਼ਨਾਂ ਤਾਂ ਸਾਨੂੰ ਆਉਂਦੀਆਂ ਰਹਿੰਦੀਆਂ, ਇਹ ਬੰਦੇ ਰੱਖਿਓ। ਪਰ ਅਸੀਂ ਹੁਣ ਹਰੇਕ ਦੇ ਡੇਰੇ ਜਾਣਾ, ਬੰਦੇ ਦੇ ਪੁੱਤਾਂ ਵਾਂਗੂ ਹਜੇ ਤੱਕਰ ਵੀ ਜਿਨ੍ਹਾਂ ਦਾ ਘਰ ਮਿਲਦਾ ਉੱਥੇ ਛੱਡ ਕੇ ਆਓ, ਨਹੀਂ ਤਾਂ ਉੱਥੇ ਆਣ ਕੇ ਸੰਸਥਾ ਦੇ ਵਿੱਚ ਆਣ ਕੇ ਦਿਖਾਲ ਕੇ ਜਾਣਾ ਬੰਦਾ ਜਿਹਨੇ ਆਉਣਾ। ਇਹ ਨਹੀਂ ਮੂੰਹ ਜ਼ਬਾਨੀ ਆਣ ਕੇ ਕਹਿਣਾ ਮੇਰੇ ਕੋਲ ਸਹੀ ਬੰਦਾ ਹੈ। ਉਹਨੂੰ ਇਹ ਕਹਿ ਦਿੰਦੇ ਆ ਲਿਖਾ ਦਿੱਤਾ ਸੀ। ਇਹ ਕੀ ਆਉਂਦੇ ਆ ਸਾਡੇ ਕੋਲ ਸਹੀ ਬੰਦਾ, ਪਰ ਇਹ ਲੈ ਕੇ ਨਾ ਬੰਦਾ ਲੈ ਕੇ ਆਉਂਦੇ, ਨਾ ਕੋਈ ਆਉਂਦੇ, ਨਾ ਕੋਈ ਇਹਨਾਂ ਦਾ ਲਿਖਦਾ ਆ। ਇਹ ਵੀ ਨਹੀਂ ਸਾਨੂੰ ਵੀ ਪਤਾ ਇਹਨਾਂ ਤੇ ਯਕੀਨ ਕੀ ਕਰਨਾ। ਜਿਹਨੇ ਬੰਦਾ ਹੀ ਮੰਦਬੁੱਧੀ ਰੱਖਿਆ ਉਹ ਤੇ ਯਕੀਨ ਕਾਹਦਾ? ਕੋਈ ਇੱਥੇ ਯਕੀਨ ਨਹੀਂ, ਨਾ ਸਾਨੂੰ ਲਿਖਾਉਂਦੇ, ਸਿਰਫ ਝੂਠ ਬੋਲਦੇ। ਜੇ ਕੋਈ ਆਉਂਦਾ ਉਹਨਾਂ ਨੂੰ ਕਹਿੰਦੇ ਅਸੀਂ ਤਾਂ ਲਿਖਾ ਆਏ ਆ ਉੱਥੇ। ਆਹ ਇਹ ਹਾਲਾਤ ਕਰਦੇ। ਮਾੜੀ ਗੱਲ ਆ, ਬੰਦੇ ਬਣ ਜਾਣਗੇ ਠੀਕ ਆ, ਨਹੀਂ ਤਾਂ ਫਿਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਿਠਾਓ ਪੁੱਤ ਵਿੱਚ। ਕੀ ਹਾਲਾਤ ਇਹਨਾਂ ਦੇ ਬਣੇ ਬਣਾਏ ਹੋਏ ਆ ਲੋਕ। ਆਹ ਦੇਖੋ ਸਿਰਾਂ ਦੇ ਵਿੱਚ।